ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਅਸੀਂ ਵੀ ਠੀਕ ਹੈ ਜੀ। ਤੇ ਆ ਲਓ ਜੀ, ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਫੇਰ ਲੈ ਕੇ ਆਏ ਤੁਹਾਡੇ ਲਈ ਦਿਖਾਉਣੇ ਹੈਗੇ। ਹਾਂਜੀ, ਸ਼ੁਰੂ ਕਰਦੇ ਆਪਾਂ ਸੂਟ ਦਿਖਾਉਣੇ। ਪਹਿਲਾ ਸੂਟ ਆਪਾਂ ਨੇਵੀ ਕਲਰ, ਇਹ ਹੈਗੇ ਆ ਜੀ ਕ੍ਰਸ਼ ਕਾਟਨ ਦੇ ਵਿੱਚ। ਪਹਿਲਾਂ ਵਾਲੀ ਵੀਡੀਓ 'ਚ ਆਪਾਂ ਦਿਖਾਏ ਸੀ ਤੁਹਾਨੂੰ ਪਫ ਕਾਟਨ ਦੇ ਵਿੱਚ, ਇਹ ਆ ਗਏ ਜੀ ਕ੍ਰਸ਼ ਕਾਟਨ ਦੇ ਵਿੱਚ। ਬਹੁਤ ਹੀ ਸੋਹਣਾ ਕਲਰ ਹੈ ਤੇ ਬਹੁਤ ਹੀ ਸੋਹਣਾ ਕੱਪੜਾ ਹੈਗਾ, ਫੈਬਰਿਕ ਹੈ ਇਹਨਾਂ ਦਾ। ਬਹੁਤ ਸੋਹਣੀ ਵੈਰਾਈਟੀ ਹੈ, ਤੁਸੀਂ ਵੇਖ ਸਕਦੇ ਹੋ। ਇਹਦੇ ਨਾਲ ਆਪਾਂ ਆਲ ਓਵਰ ਵੀ ਲੈ ਸਕਦੇ ਹਾਂ ਤੇ ਮੈਚਿੰਗ ਵੀ। ਮੈਚਿੰਗ ਇਹਦੇ ਨਾਲ ਆਹ ਵਾਲੀ ਕੀਤੀ ਹੋਈ ਹੈ। ਇਹਦੇ ਥੱਲੇ ਦੀ ਕੋਈ ਲਾਈਨਿੰਗ ਨਹੀਂ ਲੱਗਣੀ ਜੀ, ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਬਾਟਮ ਹੈ। ਇਹਦੀ ਮੈਚਿੰਗ ਆ ਬਹੁਤ ਪਿਆਰੀ ਜੀ ਹੈ। ਪੂਰਾ ਖੋਲ ਕੇ ਸੂਟ ਲਓ ਜੀ, ਇਹਦੀ ਪ੍ਰਿੰਟ ਆਹ ਵਾਲਾ ਆ, ਇਹਦੀ ਮੈਚਿੰਗ ਹੋ ਗਈ ਜੀ। ਪਹਿਲਾ ਕਲਰ ਇਹ ਵਾਲਾ ਹੋ ਗਿਆ ਜੀ, ਦੂਜਾ ਕਲਰ ਇਹਦੇ ਵਿੱਚ ਆਹ ਵਾਲਾ ਹੋ ਗਿਆ ਜੀ। ਲਓ ਜੀ, ਇਹ ਲਾਈਟ ਹੈਗਾ ਜੀ। ਦੇਖੋ ਕਿੰਨਾ ਸੋਹਣਾ ਕੱਪੜਾ ਹੈਗਾ। ਇਹਨੂੰ ਕ੍ਰਸ਼ ਕਾਟਨ ਕੱਪੜੇ ਨੂੰ ਬੋਲਦੇ ਸੀ, ਇਹ ਕ੍ਰਸ਼ ਕਾਟਨ ਆ ਜਾਂਦਾ ਹੈ। ਮੈਚਿੰਗ ਬਹੁਤ ਸੋਹਣੀ ਹੈ ਇਹਨਾਂ ਦੀ। ਲਓ ਜੀ, ਆਪਾਂ ਇਹਦੇ ਨਾਲ ਮੈਚਿੰਗ ਆਹ ਵਾਲੀ ਕੀਤੀ ਹੋਈ ਹੈ। ਨੀਚੇ ਇਹਦੇ ਬਾਰਡਰ ਹੈ। ਆਪਾਂ ਪਲਾਜੋ ਬਣਾਈਏ ਤੇ ਆਪਾਂ ਬਾਟਮ ਬਣਵਾਈਏ, ਆਪਣਾ ਜੋ ਵੀ ਆਪਣਾ ਮਨਪਸੰਦ। ਲਾਈਟ ਪਰਪਲ ਜਿਹਾ ਕਲਰ ਹੈ ਜੀ ਇਹ, ਤੇ ਇਹ ਚਿਕਨ ਦੀ ਹੈਗੀ ਹੈ ਬਾਟਮ, ਤੇ ਚਿਕਨ ਵੀ ਬਹੁਤ ਵਧੀਆ ਚੀਜ਼ ਹੈਗੀ। ਇਹਦੇ ਨੀਚੇ ਦੀ ਵੀ ਕੋਈ ਮਤਲਬ ਲਾਈਨਿੰਗ ਨਹੀਂ ਲੱਗਣੀ, ਇਹ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਹੈ। ਗਰਮੀ ਦਾ ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ ਜੀ।
ਇੱਕ ਤੋਂ ਇੱਕ ਹਟ ਕੇ ਇੱਕ ਤੋਂ ਇੱਕ ਸੋਹਣੇ ਸੂਟ ਹੈ ਜੀ। ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਜੋ ਵੀ ਮੇਰੀ ਵੀਡੀਓ ਦੇਖਦੀਆਂ ਆ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਦਿਓ ਜੀ ਸਾਡੇ WhatsApp number ਤੇ। ਆਪਾਂ ਤੁਹਾਡੇ ਘਰ ਤਾਈਂ ਜਲਦੀ ਤੋਂ ਜਲਦੀ ਸੂਟ ਪਹੁੰਚਦੇ ਕਰ ਦਈਏ। ਇਹਦੇ ਵਿੱਚ ਆਹ ਆਲ ਓਵਰ ਹੈ ਜੀ। ਉਹ ਮੈਚਿੰਗ ਆ ਗਏ ਜੀ, ਇਹ ਆਲ ਓਵਰ ਦੇ ਵਿੱਚ ਆ ਗਏ। ਇਹ ਮਾਰਕੀਟ ਦੇ ਵਿੱਚ ਨਵੀਂ ਫੈਬਰਿਕ ਆਈ ਹੈ, ਕ੍ਰਸ਼ ਕਾਟਨ, ਐਸ ਕੇ ਬ੍ਰਾਂਡ ਦੀ ਹੈ। ਜੋ ਵੀ ਤੁਹਾਨੂੰ ਕੱਪੜਾ ਮਿਲੂਗਾ ਪੂਰਾ ਕੁਆਲਿਟੀ ਵਾਲਾ ਮਿਲੂਗਾ ਜੀ। ਆਪਾਂ ਕੁਆਲਿਟੀ ਤੋਂ ਬਿਨਾਂ ਕੱਪੜਾ ਕੋਈ ਵੀ ਨਹੀਂ ਰੱਖਦੇ ਜੀ ਆਪਣੇ ਕੋਲ। ਇਹਦਾ ਇਹ ਆਲ ਓਵਰ ਹੋ ਗਿਆ ਜੀ। ਇਹਦੇ ਨਾਲ ਤੁਸੀਂ ਦੁਪੱਟਾ ਲਵਾਉਣਾ ਹੈਗਾ, ਚਨੂਨ, ਹਾਫ ਚਨੂਨ, ਫੁੱਲ ਚਨੂਨ, ਪਿਓਰ ਚਨੂਨ, ਜੋ ਵੀ ਦੁਪੱਟਾ ਲਵਾਉਣਾ ਹੈ ਤੁਹਾਨੂੰ, ਜੋ ਵੀ ਤੁਹਾਡੀ ਮਨ। ਹਾਂਜੀ, ਇੱਕ ਆਹ ਵਾਲਾ ਕਲਰ ਹੋ ਗਿਆ ਜੀ ਇਹਦੇ ਵਿੱਚ। ਇਹ ਵੀ ਕਲਰ ਬਹੁਤ ਪਿਆਰਾ ਹੈ। ਦੇਖੋ ਜੀ ਕਿੰਨਾ ਸੋਹਣਾ ਕਲਰ ਹੈਗਾ। ਦੁਪੱਟਾ ਤੁਹਾਡੀ ਚੁਆਇਸ ਦੇ ਅਨੁਸਾਰ ਲਾਇਆ ਜਾਊਗਾ। ਜੋ ਤੁਸੀਂ ਸਾਨੂੰ WhatsApp ਤੇ ਲਿਖ ਕੇ ਭੇਜੋਗੇ ਜੀ ਵੀ ਆਹ ਵਾਲਾ ਦੁਪੱਟਾ ਲਾਉਣਾ ਹੈ, ਤੇ ਨਾਲ ਆਪਾਂ ਤੁਹਾਡਾ ਦੁਪੱਟਾ ਉਹੀ ਲਾਵਾਂਗੇ ਜੀ। ਤੁਹਾਡੀ ਪਸੰਦ ਅਨੁਸਾਰ ਹੀ ਸੂਟ ਨੂੰ ਤਿਆਰ ਕਰਕੇ ਤੁਹਾਡੇ ਤਾਈਂ ਭੇਜਿਆ ਜਾਊਗਾ। ਦੇਖੋ ਜੀ, ਐਸ ਕੇ ਬ੍ਰਾਂਡ। ਜੋ ਵੀ ਆਪਾਂ ਫੈਬਰਿਕ ਰੱਖਿਆ ਹੈਗਾ, ਆਪਾਂ ਹਰ ਇੱਕ ਬ੍ਰਾਂਡ ਦਾ ਰੱਖਿਆ ਹੋਇਆ ਜੀ। ਆਪਾਂ ਬਿਨਾਂ ਬ੍ਰਾਂਡ ਤੋਂ ਕੋਈ ਵੀ ਕੱਪੜਾ ਸੇਲ ਨਹੀਂ ਕਰਦੇ। ਇਹਦੇ ਵਿੱਚ ਹੋ ਗਏ ਜੀ ਆਲ ਓਵਰ ਹੋ ਗਏ, ਆਹ ਵਾਲੇ ਮੈਚਿੰਗ ਹੋ ਗਏ ਜੀ। ਜੋ ਵੀ ਮੇਰੀਆਂ ਭੈਣਾਂ ਨੂੰ ਪਸੰਦ ਹੋਵੇ, ਜਲਦੀ ਤੋਂ ਜਲਦੀ ਆਰਡਰ ਕਰਨਾ ਹੈ ਜਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਭੇਜਣਾ ਹੈ ਤੁਸੀਂ। ਹਾਂਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟ ਲੈ ਕੇ ਨਵੀਂ ਵੀਡੀਓ ਨਾਲ। ਤੇ ਬਾਏ ਜੀ, ਧੰਨਵਾਦ ਤੁਹਾਡਾ।